ਬੇਅਦਬੀ ਤੇ ਗੋਲੀਕਾਂਡ ਨੂੰ ਲੈ ਕੇ ਸਿੱਖ ਜਥੇਬੰਦੀਆਂ ਮੁੜ ਤੋਂ ਮੈਦਾਨ ਵਿੱਚ ਉਤਰ ਰਹੀਆਂ ਨੇ ਅਤੇ ਇੱਕ ਸਤੰਬਰ ਨੂੰ ਨਵਾਂ ਕੁਝ ਕਰਨ ਜਾ ਰਹੀਆਂ ਨੇ। ਸਾਡੇ ਨਾਲ ਰੁਪਿੰਦਰ ਸਿੰਘ ਪੰਜਗਰਾਈ ਮੌਜੂਦ ਨੇ। ਬਾਈ ਜੀ, ਇੱਕ ਸਤੰਬਰ ਦਾ ਦਿਨ ਜਿਹੜਾ ਹੈਗਾ, ਕਿਸ ਤਰੀਕੇ ਦਿਨ ਰਹੇਗਾ, ਕੀ ਕੁਝ ਨਵਾਂ ਹੋਣ ਵਾਲਾ ਇਸ ਦਿਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਇੱਦਾਂ ਜੀ, ਸਮੂਹ ਸਿੱਖ ਜਥੇਬੰਦੀਆਂ ਜਿਹੜਾ ਫੈਸਲਾ ਲਿਆ, ਕਿਉਂ ਕਰਕੇ ਕੇਸ ਇਹ ਨੌ ਸਾਲ ਹੋ ਗਏ ਕਿਸੇ ਸਿਰੇ ਨਹੀਂ ਲਾ ਰਹੀ, ਚਾਹੇ ਉਹ ਬਾਦਲ ਸਰਕਾਰ ਸੀ, ਚਾਹੇ ਕੈਪਟਨ ਸਰਕਾਰ ਸੀ, ਚਾਹੇ ਮਾਨ ਸਰਕਾਰ ਆ। ਇਹਨਾਂ ਨੇ ਵੀ ਕਿਹਾ ਸੀ ਚੌਵੀ ਘੰਟੇ ਦੇ ਵਿੱਚ ਜਿਹੜਾ ਇਹ ਮਸਲੇ ਨੂੰ ਹੱਲ ਕਰਾਂਗੇ। ਹੁਣ ਪ੍ਰਦੀਪ ਕਲੇਰ ਨੂੰ ਫੜਿਆ ਅਤੇ ਫੜਨ ਤੋਂ ਬਾਅਦ ਉਹਨੂੰ ਇੱਦਾਂ ਹੀਰੋ ਬਣਾ ਕੇ ਪੇਸ਼ ਕਰ ਰਹੇ ਆ। ਹੈ ਤਾਂ ਦੋਸ਼ੀ ਹੈ ਨਾ। ਜੇ ਮੇਰੇ ਪਿਓ ਨੂੰ ਕਿਸੇ ਨੇ ਚਾਰ ਜਣਿਆਂ ਨੇ, ਪੰਜ ਜਣਿਆਂ ਨੇ ਮਾਰਿਆ, ਉਹਦੇ ਵਿੱਚ ਪੰਜ ਜਣਿਆਂ ਚੋਂ ਜੇ ਕੋਈ ਕਵੇ ਮੈਂ ਦੱਸ ਦਿੰਦਾ ਵੀ ਇਹਨੇ ਨੇ ਮਾਰਿਆ, ਦੋਸ਼ੀ ਤਾਂ ਉਹ ਵੀ ਓਨਾ ਹੀ ਹੈ ਨਾ। ਅਤੇ ਜਿਹੜੇ ਦੂਜੇ ਆ ਦੋ ਬੰਦੇ ਬਾਏ ਨੇਮ ਅਠਾਰਾਂ ਦੇ ਉਹਨਾਂ ਦੇ ਨਾਮ ਸਾਹਮਣੇ ਆਏ ਵੇ ਆ ਦੋ ਹਜ਼ਾਰ ਅਠਾਰਾਂ ਦੇ, ਅਤੇ ਅੱਜ ਛੇ ਸਾਲ ਹੋ ਗਏ ਨਾਂ ਸਾਹਮਣੇ ਆਇਆ ਨੂੰ। ਕੀ ਗੱਲ ਯਾਰ, ਬੰਦੇ ਨਹੀਂ ਲੱਭਦੇ? ਮਤਲਬ ਕਿ ਅਸੀਂ ਇਸ ਇਸ ਚੀਜ਼ ਨੂੰ ਐਡਾ ਮੁੱਦਾ ਬਣਾ ਕੇ ਰੱਖਣਾ ਚਾਹੁੰਦੇ ਹਾਂ ਵੀ ਇਹਦੇ 'ਤੇ ਸਰਕਾਰਾਂ ਹੀ ਬਣਾਈ ਜਾਣੀਆਂ। ਯਾਰ ਆਹ ਸਾਡੇ ਪਿਓ 'ਤੇ ਹੱਥ ਪਾਇਆ ਗੱਲ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਆ, ਅਦਬ ਦੀ ਸਤਿਕਾਰ ਦੀ ਗੱਲ ਆ, ਅਤੇ ਅਸੀਂ ਉਸ ਮਸਲੇ ਨੂੰ ਹੱਲ ਕਿਉਂ ਨਹੀਂ ਕਰ ਰਹੇ? ਹੁਣ ਅਗਾਂਹ ਜਿਮਨੀ ਚੋਣ ਆ ਗਏ, ਸਾਰਿਆਂ ਨੇ ਇਹੀ ਸੋਚਿਆ ਵੀ ਆਪੇ ਕੋਟਕਪੂਰਾ ਚੌਂਕ 'ਚ ਇੱਕ ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਦਿਹਾੜਾ ਆ ਰਿਹਾ ਪਹਿਲੇ ਪ੍ਰਕਾਸ਼ ਪੁਰਬ ਦਾ, ਅਤੇ ਉੱਥੇ ਆਪਾਂ ਸਾਰੇ ਬੈਠ ਕੇ ਉੱਥੇ ਮਨਾਈਏ। ਉਸ ਤੋਂ ਬਾਅਦ ਸੰਗਤਾਂ ਦੇ ਨਾਲ ਰਾਇ ਕਰਕੇ ਅਗਲਾ ਫੈਸਲਾ ਲਈਏ, ਜੋ ਸੰਗ ਸਰਕਾਰ ਮਜਬੂਰ ਹੋਵੇ। ਜਿਹੜੇ ਦੋ ਤਿੰਨ ਬੰਦੇ ਸੀਗੇ ਨਾ, ਇੱਕ ਬੰਦੇ ਨੂੰ ਫੜਿਆ ਅਤੇ ਕਿੰਨਾ ਕੁ ਸਾਹਮਣੇ ਆ ਗਿਆ, ਦੂਜੇ ਦੋਵਾਂ ਨੂੰ ਫੜਨ। ਜਿਹੜਾ ਸੌਦਾ ਸਾਧ ਆ, ਜਿਹੜਾ ਮਾਸਟਰਮਾਈਂਡ ਆ, ਉਹਦੇ 'ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਕੀ ਕਾਰਨ ਆ ਉਹਦੇ 'ਤੇ ਕਾਰਵਾਈ ਕਿਉਂ ਨਹੀਂ ਹੋਈ? ਇਹ 'ਚ ਭਗਵੰਤ ਮਾਨ ਸਾਨੂੰ ਜਵਾਬ ਦੇਵੇ, ਨਹੀਂ ਉਹਦੇ ਦੋ ਸੌ ਪਚਾਨਵੇਂ ਲਾ ਕੇ ਇਹਦੇ 'ਤੇ ਕਾਰਵਾਈ ਕਰੇ। ਇੱਕ ਬੇਨਤੀ ਹੋਰ ਆ, ਦੋ ਇਹ ਦਾ ਇਹ ਸਾਲ ਸਾਲ ਡੂਢ ਡੂਢ ਸਾਲ ਸਾਰੇ ਜੇਲ੍ਹ 'ਚ ਲਾ ਆਏ ਲਗਭਗ, ਇਹਨਾਂ ਨੂੰ ਜ਼ਮਾਨਤਾਂ ਮਿਲੀਆਂ ਵੀਆਂ। ਅੱਗੇ ਇਹਨਾਂ ਨੂੰ ਜੇ ਸਜ਼ਾ ਹੁੰਦੀ ਵੀ ਇਸ ਕੇਸ 'ਚ, ਜਿਵੇਂ ਮੱਲਕੇ ਵਾਲੇ ਤਿੰਨ ਪ੍ਰੇਮੀਆਂ ਨੂੰ ਸਜ਼ਾ ਹੋਈ ਸੀ, ਉਹਨਾਂ ਨੇ ਚੱਕ ਕੇ ਅਗਲੀ ਕੋਰਟ 'ਚੋਂ ਜ਼ਮਾਨਤ ਲੈ ਲਈ, ਉੱਥੋਂ ਹਿਲਾ ਕੇ ਕੇਸ ਉਹ ਚੰਡੀਗੜ੍ਹ ਲੈ ਗਏ ਆ। ਮਤਲਬ ਕਿ ਮੈਨੂੰ ਤਾਂ ਲੱਗਦਾ ਸਾਰਾ ਇੱਦਾਂ ਹੀ ਲੰਘੀ ਜਾਣਾ, ਸਮਾਂ ਹੀ ਇੱਦਾਂ ਸਾਰਾ ਲੰਘੀ ਜਾਣਾ। ਵੀ ਇਹਦੇ 'ਚ ਘੱਟੋ ਘੱਟ ਵੀ ਕਾਨੂੰਨ ਬਣਾਉਣ ਦਸ ਸਾਲ ਦੀ ਸਜ਼ਾ ਹੋਵੇ, ਕੋਈ ਕੁਛ ਤਾਂ ਫਰਕ ਪਵੇ ਨਾ, ਦਸ ਸਾਲ ਤਾਂ ਅੰਦਰ ਲਾਉਣੇ ਪੈਣ। ਅਵਲ ਮੈਂ ਤਾਂ ਕਤਲ ਦਾ ਹੀ ਪਰਚਾ ਹੋਵੇ ਸਿੱਧਾ, ਨਹੀਂ ਮਿਨੀਮਮ ਘੱਟੋ ਘੱਟ ਦਸ ਸਾਲ ਦੀ ਤਾਂ ਸਜ਼ਾ ਹੋਵੇ ਨਾ ਇਹਦੇ 'ਚ, ਵੀ ਪੰਜ ਸੱਤ ਸਾਲ ਤਾਂ ਅੰਦਰ ਲਾਉਣੇ ਪੈਣ। ਹੁਣ ਇਹ ਸਾਲ ਡੂਢ ਸਾਲ ਲਾਇਆ ਵਾ ਜ਼ਮਾਨਤ 'ਤੇ ਬਾਹਰ, ਜੇ ਸਜ਼ਾ ਹੋ ਵੀ ਗਈ ਇਹਨਾਂ ਨੇ ਫੇਰ ਅਪੀਲ ਪਾ ਦੇਣੀ ਹੈ।
ਸੁਖਰਾਜ ਸਿੰਘ ਜਿਹੜੇ ਨੇ ਉਹ ਸ਼ੁਰੂਆਤ ਕਰਦੇ ਨੇ, ਮੋਰਚਾ ਕਾਫੀ ਲੰਬੇ ਸਮੇਂ ਤੱਕ ਚੱਲਦਾ ਹੈ। ਉਹ ਕਿਤੇ ਨਾ ਕਿਤੇ ਸੰਗਤ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ ਵੀ ਕਿਸ ਦੇ ਨਾਲ ਜੁੜੀਏ, ਕਿਸ ਦੇ ਨਾਲ ਜਾਈਏ। ਉੱਥੇ ਹੀ ਪਹਿਲੇ ਇਕੱਠ ਹੁੰਦਾ ਹੁੰਦਾ ਇਕੱਠ ਘੱਟ ਗਿਆ, ਐਂਡ 'ਚ ਆ ਕੇ ਜੋ ਤੁਸੀਂ ਵੇਖਿਆ ਕਿਸ ਤਰ੍ਹਾਂ ਸਮਾਪਤੀ ਹੋਈ, ਬਰਗਾੜੀ ਮੋਰਚਾ ਲੱਗਿਆ, ਉਹ ਵੀ ਦੇਖਿਆ ਕਿਸ ਤਰੀਕੇ ਸਮਾਪਤੀ ਹੋਈ। ਤਾਂ ਇਸ ਵਕਤ ਯਕੀਨ ਕਰਨਾ ਔਖਾ ਹੋ ਜਾਂਦਾ ਕਿ ਇੱਕ ਸੰਗਤ ਯਕੀਨ ਕਿਸ 'ਤੇ ਕਰੇ। ਤੁਸੀਂ ਹੁਣ ਮੈਦਾਨ ਵਿੱਚ ਉਤਰੇ, ਤੁਹਾਡੇ 'ਤੇ ਕਾਫੀ ਸਵਾਲਾਤ ਖੜ੍ਹੇ ਹੁੰਦੇ ਰਹੇ ਨੇ ਪਹਿਲਾਂ।
ਦੇਖੋ, ਅਸੀਂ ਕੋਈ ਆਗੂ ਬਣ ਕੇ ਜਾਂ ਕੋਈ ਇੱਥੇ ਹੀਰੋ ਬਣ ਕੇ ਤਾਂ ਆ ਨਹੀਂ ਰਹੇ, ਅਸੀਂ ਤਾਂ ਸੰਗਤੀ ਰੂਪ 'ਚ ਆ ਰਹੇ ਹਾਂ।
ਯਕੀਨ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਤੇ ਕੀਤਾ ਜਾ ਸਕਦਾ। ਪਹਿਲਾਂ ਮੋਰਚੇ ਲੱਗੇ ਆ, ਚੱਕੇ ਵੀ ਗਏ ਆ, ਮੋਰਚੇ ਲੱਗੇ ਆ, ਫੇਰ ਚੱਕੇ ਗਏ ਆ। ਹੁਣ ਤਾਂ ਆਪਾਂ ਸੰਗਤੀ ਰੂਪ 'ਚ ਇਕੱਠੇ ਹੋ ਰਹੇ ਹਾਂ, ਸੰਗਤ ਹੀ ਫੈਸਲਾ ਲਵੇ। ਜਿੰਨਾ ਕੁ ਦਬਾਅ ਸਰਕਾਰ 'ਤੇ ਪੈ ਸਕਦਾ, ਕੋਈ ਬਾਹਲੀ ਵੱਡੀ ਹੁਣ ਗੱਲ ਨਹੀਂ ਰਹਿ ਗਈ, ਦੋਸ਼ੀ ਸਾਹਮਣੇ ਆ, ਕਾਰਵਾਈ ਕਰਾਉਣੀ ਆ ਨਾ, ਦੋਸ਼ੀ ਸਾਹਮਣੇ ਆ। ਸੁਖਰਾਜ ਸਿੰਘ ਨੇ ਆਗੂ ਬਣ ਕੇ ਮੋਰਚਾ ਲਾਇਆ ਸੀ, ਚਲੋ ਜਿੰਨਾ ਵੀ ਉਹ ਸਫਲ ਹੋਇਆ ਮੁਬਾਰਕਬਾਦ ਆ। ਉਹ ਕਿਉਂ ਚੱਕਿਆ, ਕਿਵੇਂ ਚੱਕਿਆ, ਉਹ ਉਹਨਾਂ ਦੀ ਗੱਲ ਰਹਿ ਗਈ। ਸਾਡਾ ਮਕਸਦ ਤਾਂ ਸਿਰਫ ਇਹੀ ਵੀ ਨਹੀਂ, ਬਿਲਕੁਲ ਨਹੀਂ, ਸਾਡਾ ਭਰਾ ਉਹ, ਅਸੀਂ ਉਸ ਮੋਰਚੇ 'ਤੇ ਵੀ ਆਉਂਦੇ ਰਹੇ ਹਾਂ।
ਤੁਹਾਡੇ ਕੋਈ ਮਤਭੇਦ ਹੈਗੇ ਆਪਸ 'ਚ ਕੋਈ?
ਅਸੀਂ ਕੋਈ ਇੱਥੇ ਕੋਈ ਕੋਈ ਕਿਸੇ ਚੀਜ਼ ਨੂੰ ਜਿੱਤਣ ਲਈ ਜਾਂ ਕੋਈ ਵੱਡਾ ਛੋਟਾ ਕਰਨ ਲਈ ਥੋੜ੍ਹਾ ਅੱਗੇ ਤੁਰੇ ਹੋਏ ਹਾਂ। ਉਹਨਾਂ ਨੇ ਜਿੰਨਾ ਉਹਨਾਂ ਤੋਂ ਜ਼ੋਰ ਲੱਗਿਆ ਉਹਨਾਂ ਨੇ ਲਾ ਲਿਆ, ਜਿੰਨਾ ਹੋ ਸਕਿਆ ਦੂਜੀ ਸੰਗਤ ਲਾ, ਸੰਗਤ ਦੇ ਨਾਲ ਹੀ ਹੋਣਾ, ਕਿਸੇ ਬੰਦੇ ਦੇ ਨਾਲ ਤਾਂ ਇਹ ਮਸਲੇ ਹੱਲ ਹੋਣੇ ਨਹੀਂ। ਜੇ ਸਾਡੇ 'ਤੇ ਕੇਸ ਪਾਇਆ ਸੀ, ਪਰਚੇ ਠੋ ਪਾਏ ਸੀ ਸਰਕਾਰ ਨੇ, ਅਤੇ ਉਹ ਸੰਗਤ ਨੇ ਵਾਪਸ ਦਵਾਏ ਸੀ, ਅਤੇ ਸੰਗਤ ਹੀ ਇਸ ਦਾ ਹੱਲ ਕਰ ਸਕਦੀ ਹੈ। ਕੋਈ ਆਗੂ ਜੇ ਕਹਿ ਦੇਵੇ ਜਾਂ ਕੋਈ ਹੋਰ ਕੋਈ ਇਕੱਲਾ ਕੋਈ ਮੇਰੇ ਵਰਗਾ ਮੂਰਖ ਕਹਿ ਦੇਵੇ, ਉਹਦਾ ਮਸਲਾ ਹੱਲ ਹੋਣਾ ਹੀ ਨਹੀਂ। ਉਹ ਤਾਂ ਆਪਦੇ ਲਾਲਚ ਨਾਲ ਜਾਂ ਕਿਸੇ ਗੱਲ ਨਾਲ ਜੁੜ ਵੀ ਸਕਦਾ ਸਰਕਾਰ ਨਾਲ, ਕੋਈ ਕੰਮ ਵੀ ਲੈ ਸਕਦਾ, ਪਿੱਛੇ ਵੀ ਹਟ ਸਕਦਾ, ਡਰ ਵੀ ਸਕਦਾ, ਪਰ ਸੰਗਤ 'ਤੇ ਤਾਂ ਕੋਈ ਗੱਲ ਨਹੀਂ। ਸੰਗਤ ਤਾਂ ਪਰਮਾਤਮਾ ਵਸਦਾ। ਸੰਗਤ ਫੈਸਲਾ ਲਵੇ, ਠੋਸ ਫੈਸਲਾ ਲਵੇ, ਕਿਉਂਕਿ ਜਿਮਨੀ ਚੋਣ ਅੱਗੇ ਆ ਗਏ ਆ, ਸਰਕਾਰ ਦੇ ਹਾਲਾਤ ਆਪਾਂ ਨੂੰ ਦਿਸ ਹੀ ਰਹੇ ਆ, ਡਾਵਾਂ ਡੋਲ ਆ। ਜਿੰਨਾ ਕੁ ਦਬਾਅ ਪੈ ਸਕਦਾ, ਕਿਉਂਕਿ ਪ੍ਰੇਮੀ ਦੀਆਂ ਵੋਟਾਂ ਤਾਂ ਇਹਨਾਂ ਨੂੰ ਪੈਣੀਆਂ ਨੇ। ਪਹਿਲੀ ਗੱਲ ਤਾਂ ਛੱਡ ਛੁੱਟ ਗਏ, ਐਡਾ ਕੋਈ ਮਸਲਾ ਰਹਿ ਨਹੀਂ ਗਿਆ। ਅਤੇ ਗੱਲ ਕੀ ਆ, ਪ੍ਰੇਮੀਆਂ 'ਤੇ ਖੜ੍ਹੀ ਆ। ਦੋ ਪ੍ਰੇਮੀ ਆ ਜਿਹੜੇ ਉਹ ਫੜਨ, ਇੱਕ ਸੌਦਾ ਸਾਧ ਵਾਲਾ ਹੋਵੇ। ਜਿਹੜੇ ਕੇਸ ਚੰਡੀਗੜ੍ਹ ਗਏ ਉਹ ਟਰਾਂਸਫਰ ਇੱਥੇ ਹੋਣ, ਅਤੇ ਟੂ ਕੋਰਟ ਹੁਣ ਜਲਦੀ ਗਵਾਹੀਆਂ ਹੋਣ। ਸਾਡੀ ਇੱਕ ਗਵਾਹੀ ਹੋਈ ਆ ਇਹ ਤੇ ਤਿੰਨ ਸੌ ਸੱਤ ਵਾਲੇ ਮਸਲੇ ਜਿਹੜਾ ਕੋਟਕਪੂਰੇ ਵਾਲਾ, ਉਦੋਂ ਬਾਅਦ ਗਵਾਹੀ ਨਹੀਂ ਹੋਈ। ਨੌ ਸਾਲ ਹੋ ਗਏ, ਸਾਡੀ ਇੱਕ ਵਾਰੀ ਸਾਨੂੰ ਕੋਰਟ ਨੇ ਸੱਦਿਆ ਨੌ ਸਾਲਾਂ 'ਚ। ਇੰਨੇ ਕੁ ਸੀਰੀਅਸ ਆ ਇਹਨਾਂ ਦੇ ਸਰਕਾਰਾਂ, ਨੌ ਸਾਲ ਦੇ ਵਿੱਚ ਗਵਾਹ ਇੱਕ ਵਾਰੀ ਸੱਦਿਆ।
ਜੇ ਸਰਕਾਰ ਕਹਿ ਸਕਦੀ ਹੈ ਕਿ ਕੋਰਟ 'ਚ ਫੈਸਲਾ ਹੈ, ਤਾਂ ਸਰਕਾਰ ਕਿਵੇਂ ਰੋਲ ਅਦਾ ਕਰ ਸਕਦੀ ਹੈ ਇਹਦੇ ਵਿੱਚ?
ਸਰ ਕੋਰਟ 'ਚ ਫੈਸਲਾ ਤਾਂ ਫੈਸਲਾ ਤਾਂ ਉਦੋਂ ਹੋਊ ਨਾ ਜਦੋਂ ਗਵਾਹੀਆਂ ਹੋਣਗੀਆਂ। ਇਹ ਜਦੋਂ ਗਵਾਹੀਆਂ ਹੀ ਨਹੀਂ ਹੋ ਰਹੀਆਂ, ਸਰਕਾਰ ਹੁਣ ਸਰਕਾਰ ਨੇ ਰੋਕਣਾ ਸੀ ਜਿਹੜਾ ਚੰਡੀਗੜ੍ਹ ਜਾ ਵੜੇ। ਇਹ ਸਰਕਾਰ ਆਪਦੇ ਵਕੀਲ ਲਾਵੇ, ਸਰਕਾਰ ਖੜ੍ਹੇ, ਮਸਲਾ ਤਾਂ ਫੇਰ ਹੀ ਹੱਲ ਹੋਊਗਾ ਨਾ ਜਦੋਂ ਤੇ ਤੁਰਾਂਗੇ। ਇਕੱਲੇ ਕੋਰਟ ਨੇ ਥੋੜ੍ਹਾ ਮਸਲਾ ਹੱਲ ਕਰਨਾ। ਜਿਹੜੇ ਇੱਥੋਂ ਦਾ ਚਲਾਨ ਬਹਿਬਲ ਵਾਲਾ ਰਹਿੰਦਾ ਹਜੇ, ਉਹ ਕਿਹਨੇ ਕਰਨਾ? ਕੋਰਟ ਨੇ ਥੋੜ੍ਹਾ ਕਰਨਾ, ਉਹ ਤਾਂ ਸੈੱਟ ਨਹੀਂ।
ਅੱਛਾ, ਇੱਕ ਤਰੀਕ ਨੂੰ ਲੈ ਕੇ ਸੰਗਤ ਨੂੰ ਕਿਸ ਤਰੀਕੇ ਦੀ ਬੇਨਤੀ ਕਰਨੀ?
ਸੰਗਤ ਨੂੰ ਇਹ ਵੱਧ ਚੜ੍ਹ ਕੇ ਕੋਟਕਪੂਰਾ ਚੌਂਕ ਜਿੱਥੇ ਗੋਲੀ ਚੱਲੀ ਸੀ ਉੱਥੇ ਪਹੁੰਚੇ ਸੰਗਤ, ਤਾਂ ਜੋ ਉੱਥੇ ਬੈਠ ਕੇ ਅਸੀਂ ਫੈਸਲਾ ਕਰ ਸਕੀਏ ਵੀ ਅਸੀਂ ਅੱਗੇ ਕੀ ਕਰਨਾ। ਕਿਉਂਕਿ ਇਹ ਇਹ ਅਸੀਂ ਅਸੀਂ ਨਹੀਂ ਕੁਛ ਕਹਿ ਸਕਦੇ ਵੀ ਆਪਾਂ ਇੱਦਾਂ ਕਰੀਏ, ਸੰਗਤ ਨੇ ਫੈਸਲਾ ਲੈਣਾ। ਕੋਟਕਪੂਰੇ ਵੀ ਸੰਗਤ ਨੇ ਫੈਸਲਾ ਲਿਆ ਸੀ ਨਾ, ਅਤੇ ਸਰਕਾਰ ਨੂੰ ਪਲਟੀਆਂ ਮਰਾਤੀਆਂ। ਉਹੀ ਸਰਕਾਰ ਸੀ ਜਿਹੜੇ ਕਹਿੰਦੇ ਪੱਚੀ ਸਾਲ ਰਾਜ ਕਰਨਾ ਸੀ।
ਕੋਟਕਪੂਰਾ ਬੱਤੀਆਂ ਚੌਕ ਨੂੰ ਲੈ ਕੇ ਸਰਕਾਰ ਬੜੀ ਸੈਂਸਿਟਿਵ ਰਹਿੰਦੀ ਹੈ, ਪ੍ਰਸ਼ਾਸਨ ਬੜਾ ਸੈਂਸਿਟਿਵ ਰਹਿੰਦਾ ਹੈ, ਲੱਗਦਾ ਕੋਈ ਵੀ ਆਸਾਨੀ ਨਾਲ ਕਰਨ ਦੇਣਗੇ?
ਨਹੀਂ, ਬਿਲਕੁਲ ਜਾਵਾਂਗੇ ਅਸੀਂ, ਅਸੀਂ ਆਪਦੇ ਵੱਲੋਂ ਜਾਵਾਂਗੇ, ਸੰਗਤ ਜਾਊਗੀ ਅੱਗੇ। ਜੋ ਉਹਨਾਂ ਦੀ ਇਮਾਨਦਾਰੀ ਹੈ, ਜੇ ਅੱਗੇ ਬਾਦਲ ਕਹਿਣੇ ਗੋਲੀਆਂ ਚਲਾਈਆਂ, ਡਾਂਗਾਂ ਚਲਾਈਆਂ, ਅਤੇ ਅੱਜ ਦੇਖ ਲਓ ਕਿਹੜੇ ਹਾਲਾਤਾਂ 'ਤੇ ਖੜ੍ਹੇ ਆ। ਜੇ ਭਗਵੰਤ ਮਾਨ ਚਲਾ ਲੂਗਾ, ਹਾਲਾਤਾਂ 'ਤੇ ਵੀ ਆ ਜਾਊਗਾ। ਅਸੀਂ ਉਸੇ ਕੋਟਕਪੂਰੇ ਚੌਂਕ 'ਚ ਹੀ ਜਾਵਾਂਗੇ।
ਤਾਂ ਰੁਪਿੰਦਰ ਜੀ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਇੱਕ ਸਤੰਬਰ ਨੂੰ ਜਿਹੜਾ ਵੱਡਾ ਇਕੱਠ ਜਿਹੜਾ ਹੈਗਾ ਬੱਤੀਆਂ ਵਾਲਾ ਚੌਕ ਕੋਟਕਪੂਰਾ, ਉੱਥੇ ਸੰਗਤ ਨੇ ਪਹੁੰਚਣਾ ਹੈ ਅਤੇ ਜੋ ਬੇਅਦਬੀ ਅਤੇ ਗੋਲੀਕਾਂਡ ਹੈਗਾ ਉਹਦਾ ਇਨਸਾਫ ਲੈਣ ਦੇ ਲਈ ਸੰਗਤ ਇੱਕ ਸਤੰਬਰ ਦੇ ਦਿਨ ਜਿਹੜਾ ਹੈਗਾ ਬੱਤੀਆਂ ਵਾਲਾ ਚੌਕ ਉੱਥੇ ਪਹੁੰਚ ਕੇ ਇਨਸਾਫ ਦੀ ਮੰਗ ਕਰੇਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਉਸ ਜਗ੍ਹਾ ਦੇ ਉੱਤੇ ਮਨਾਇਆ ਜਾਵੇਗਾ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।